Bold Voice programme ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ। ਦੋਸਤੋ, PNO Media Group ਦਾ ਇੱਕ ਖਾਸ ਪ੍ਰੋਗਰਾਮ ਹੈ ਤੇ ਮਾਫੀ ਚਾਹਾਂਗੇ, ਹਫਤੇ ਦੋ ਵਾਰ ਕਿਸੇ ਕਾਰਨ ਇਹ ਨਹੀਂ ਹੋ ਸਕਿਆ। ਪਿਛਲੇ ਹਫਤੇ ਸਾਡੀ ਅਣਗਹਿਲੀ ਕਾਰਨ ਤੇ ਉਦੋਂ ਪਹਿਲਾਂ ਇੱਕ ਵਾਰ ਗਿੱਲ ਸਾਹਿਬ ਬਿਜ਼ੀ ਰਹੇ। ਚਲੋ, ਅੱਜ ਅਸੀਂ ਸ਼ਾਮਲ ਹਾਂ, ਮੁੱਦੇ ਵੀ ਬਹੁਤ ਸਾਰੇ ਨੇ, ਧਿਆਨ ਵੀ ਤੁਹਾਡਾ ਉਹਨਾਂ ਦੇ ਉੱਤੇ ਦਿਵਾਉਣੇ ਆ। ਸੋ ਬੇਨਤੀ ਹੈ ਕਿ ਜੇ ਤੁਸੀਂ ਇਹ ਪ੍ਰੋਗਰਾਮ ਨੂੰ ਵਧੀਆ ਸਮਝਦੇ ਹੋ ਤਾਂ ਸਾਡੇ ਨਾਲ ਜੁੜ ਜਾਇਆ ਕਰੋ, ਇਸ ਨੂੰ ਅੱਗੇ ਦੇ ਅੱਗੇ ਸ਼ੇਅਰ ਕਰਦੇ ਰਿਹਾ ਕਰੋ। ਅਸੀਂ ਆਪਦੇ ਵੱਲੋਂ ਯਤਨ ਕਰਦੇ ਹਾਂ ਕਿ ਕੁਛ ਨਾ ਕੁਛ ਤੁਹਾਡੇ ਵਾਸਤੇ ਵਧੀਆ ਲੈ ਕੇ ਆਈਏ। Ranjit Singh Kuki Gill ਆਪਣੇ ਨਾਲ ਸ਼ਾਮਲ ਹੋਏ ਆ, ਇਹਨਾਂ ਦਾ ਸਵਾਗਤ ਕਰਦੇ ਹਾਂ। ਗਿੱਲ ਸਾਹਿਬ ਸਵਾਗਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ Sukhnaib, thank you so much.
Gill Sahib, Bhai Gajinder Singh Khalistan movement ਦੇ ਵਿੱਚ ਬੜਾ ਸਰਗਰਮ ਨਾਂ ਤੇ ਅੱਜ ਉਹਨਾਂ ਦੇ ਬਾਰੇ ਮੰਦਭਾਗੀ ਖਬਰ ਆ ਰਹੀ ਹੈ ਜੀ।
Bhai Gajinder Singh ਦਾ ਨਾ ਕੱਲ੍ਹ ਦੇਹਾਂਤ ਹੋਇਆ ਹੈਗਾ। ਉਹ ਬਿਮਾਰ ਚੱਲ ਰਹੇ ਸੀ ਕੁਛ ਦਿਨਾਂ ਤੋਂ, ਸ਼ਾਇਦ ਉਹਨਾਂ ਨੂੰ ਹਾਰਟ ਅਟੈਕ ਹੋਇਆ ਸੀਗਾ ਤੇ ਉਹਨਾਂ ਦਾ ਅੱਜ ਰਿਪੋਰਟ ਹੋਇਆ ਹੈਗਾ ਕਿ ਉਹਨਾਂ ਦਾ ਕੱਲ੍ਹ ਦੇਹਾਂਤ ਹੋ ਗਿਆ ਪਾਕਿਸਤਾਨ ਦੇ ਵਿੱਚ। ਉਹ ਬੜਾ ਲੰਮੇ ਚਿਰ ਤੋਂ ਜਲਵਤਨੀ ਆਪਣੀ ਪਾਕਿਸਤਾਨ ਵਿੱਚ ਕੱਟ ਰਹੇ ਸੀਗੇ, ਜਦ ਕਿ ਉਹਨਾਂ ਨੇ ਲੰਮੀ ਜੇਲ੍ਹ ਵੀ ਕੱਟੀ ਹੈਗੀ ਆ।
ਜੀ।
ਉਹਨਾਂ ਨੇ 1980 ਦੇ ਸ਼ੁਰੂ 'ਚ ਉਦੋਂ ਹਾਈਜੈਕਿੰਗ ਦਾ ਉਹਨਾਂ 'ਤੇ ਦੋਸ਼ ਸੀਗਾ ਤੇ ਹਾਈਜੈਕ ਕਰਕੇ ਉਹ ਪਲੇਨ ਜਿਹੜਾ ਸੀਗਾ ਪਾਕਿਸਤਾਨ ਲੈ ਗਏ ਸੀਗੇ। ਜਦੋਂ ਸੰਤਾਂ ਦੀ ਗ੍ਰਿਫਤਾਰੀ ਹੋਈ ਹੈਗੀ ਲਾਲਾ ਜਗਤ ਨਾਰਾਇਣ ਦੇ ਕੇਸ ਦੇ ਵਿੱਚ, ਉਸ ਦੇ ਰੋਸ ਵਜੋਂ ਇਹਨਾਂ ਨੇ ਹਾਈਜੈਕ ਕੀਤਾ ਸੀਗਾ ਪਲੇਨ।
ਹੂੰ।
ਬੜਾ ਸਿੰਪਲ ਮਤਲਬ ਹਾਈਜੈਕਿੰਗ ਸੀਗੀ, ਕੋਈ ਹਥਿਆਰਾਂ ਨਾਲ ਹਾਈਜੈਕ ਨਹੀਂ ਸੀ ਕੀਤਾ ਇਹਨਾਂ ਨੇ। ਇਹਨਾਂ ਨੇ ਸਿੰਪਲ ਮੇਰਾ ਕਿਰਪਾਨ ਨਾਲ, ਆਪਣੀ ਛੋਟੀ ਕਿਰਪਾਨ ਨਾਲ ਹਾਈਜੈਕ ਕੀਤਾ ਸੀਗਾ ਤੇ ਉਹਨੂੰ ਫਿਰ ਜਾ ਕੇ ਪਾਕਿਸਤਾਨ ਲਾਹੌਰ 'ਚ ਇਹਨਾਂ ਨੇ ਪਲੇਨ ਨੂੰ ਉਤਾਰਿਆ ਸੀਗਾ।
ਜੀ।
ਉਸ ਤੋਂ ਬਾਅਦ ਉੱਥੇ ਅਰੈਸਟ ਹੋ ਗਈ ਸੀ ਇਹਨਾਂ ਦੀ। ਫਿਰ ਇਹਨਾਂ ਨੇ ਲੰਮੀ ਕੋਟ ਲਖਪਤ ਜੇਲ੍ਹ ਦੇ ਵਿੱਚ ਲੰਮੀ ਸਜ਼ਾ ਕੱਟੀ ਸੀਗੀ। ਸਜ਼ਾ ਤੋਂ ਬਾਅਦ ਇਹਨਾਂ ਨੇ ਪਾਕਿਸਤਾਨ 'ਚ ਹੀ ਰਹਿਣਾ ਪ੍ਰੈਫਰ ਕੀਤਾ ਹੈ, ਭਾਵੇਂ ਕਿ ਇਹਨਾਂ ਨੂੰ ਕੋਈ ਪੋਲੀਟੀਕਲ ਅਸਾਈਲਮ ਨਹੀਂ ਸੀ ਮਿਲਿਆ ਹੋਇਆ, ਪਰ ਇਹ ਉਸੇ ਤਰ੍ਹਾਂ ਉੱਥੇ ਰਹਿੰਦੇ ਰਹੇ ਨੇ, ਖੁੱਲ੍ਹ ਕੇ ਵਿਚਰਦੇ ਵੀ ਰਹੇ ਨੇ, ਆਪਣੇ ਜਿਹੜੇ ਵਿਚਾਰ ਜਿਹੜੇ ਸੀਗੇ ਉਹ ਸਾਂਝੇ ਕਰਦੇ ਰਹੇ ਨੇ।
ਜੀ।
ਇਹਨਾਂ ਦਾ ਬੜਾ ਨਾਮਵਰ ਸ਼ਖਸੀਅਤ ਹੋਏ ਨੇ ਸਿੱਖ ਸੰਘਰਸ਼ ਦੇ ਵਿੱਚ, ਸਾਰਿਆਂ ਨਾਲੋਂ ਪੁਰਾਣੇ ਬੰਦਿਆਂ ਵਿੱਚੋਂ ਇਹ ਜਾਣੇ ਜਾਂਦੇ ਨੇ। ਮੈਂ ਤਾਂ ਕਦੀ ਮੈਨੂੰ ਮੌਕਾ ਨਹੀਂ ਮਿਲਿਆ ਇਹਨਾਂ ਨੂੰ ਮਿਲਣ ਦਾ, ਪਰ ਇਹਨਾਂ ਦੀ ਕਾਫੀ ਪ੍ਰਭਾਵ ਵਾਲੀ ਸ਼ਖਸੀਅਤ ਸੀਗੀ ਤੇ ਇਹਨਾਂ ਦਾ ਕਾਫੀ ਯੋਗਦਾਨ ਰਿਹਾ ਹੈਗਾ ਸਿੱਖ ਸੰਘਰਸ਼ ਨੂੰ ਲੀਹਾਂ 'ਤੇ ਲਿਆਉਣ ਦੇ ਲਈ। ਪਰ ਮਤਲਬ ਕਿ ਉਸ ਹਿਸਾਬ ਦੇ ਨਾਲ ਆਪਣੀ ਇੱਕ ਸੋਚ ਦੇ ਨਾਲ ਆਧਾਰਿਤ ਇਹ ਚੱਲਦੇ ਰਹੇ ਹੈਗੇ ਆ। ਇਹਨਾਂ ਨੇ ਦਲ ਖਾਲਸਾ ਜਥੇਬੰਦੀ ਦੇ ਇਹ ਬਾਨੀ ਨੇ, ਉਸ ਜਥੇਬੰਦੀ ਨੂੰ ਸ਼ੁਰੂ ਕਰਨ ਵਾਲੇ ਵੀ ਇਹ ਨੇ, ਉਹਨਾਂ ਨੂੰ ਪੈਰਾਂ 'ਤੇ ਖੜ੍ਹੇ ਕਰਨ ਵਾਲੇ ਵੀ ਇਹ ਨੇ ਤੇ ਸਮੇਂ-ਸਮੇਂ ਸਿਰ ਆਪਣੇ ਵਿਚਾਰ ਇਹ ਆਪਣੇ ਪ੍ਰਗਟਾਉਂਦੇ ਰਹਿੰਦੇ ਸੀਗੇ। ਤੇ ਬੜੇ ਮਤਲਬ ਕਿ ਮੇਰਾ ਖਿਆਲ ਆ ਵੀ ਕਾਫੀ ਇਹ ਦੁਖਦਾਈ ਘਟਨਾ ਹੈਗੀ ਕਿ ਬੰਦਾ ਇੰਨਾ ਚਿਰ ਰਹਿਣ ਤੋਂ ਬਾਅਦ, 50 ਸਾਲ ਤੋਂ ਉੱਤੇ ਦਾ ਇਹਨਾਂ ਦਾ ਸੰਘਰਸ਼ ਦਾ ਜੀਵਨ ਸੀਗਾ ਤੇ ਇਹ ਵਾਪਸ ਆਪਣੇ ਪੰਜਾਬ ਨਹੀਂ ਆ ਸਕੇ। ਇਹਨਾਂ ਦੇ ਨਾਲ ਦੇ ਤਾਂ ਪੰਜਾਬ 'ਚ ਆ ਗਏ ਹੋਏ ਆ, ਪਰ ਇਹ ਨਹੀਂ ਕਦੀ ਵੀ ਪੰਜਾਬ ਦੁਬਾਰਾ ਆ ਸਕੇ।
ਜੀ।
ਗਿੱਲ ਸਾਹਿਬ, ਅਸੀਂ ਪੰਜਾਬ ਦੀ ਗੱਲ ਕਰ ਲਈਏ ਤਾਂ ਪੰਜਾਬ ਦੇ ਵਿੱਚ ਇੱਕ ਇਲੈਕਸ਼ਨ ਹੈ, ਉਸ ਇਲੈਕਸ਼ਨ ਦੇ ਵਿੱਚ ਬੜਾ ਕੁਝ ਹੋ ਰਿਹਾ ਹੈ। ਇੱਕ ਅਕਾਲੀ ਦਲ ਦੀ ਬੀਬੀ ਤੇ ਉਹ ਉਮੀਦਵਾਰ ਅਕਾਲੀ ਦਲ ਦੇ ਵੱਲੋਂ ਸੀ, ਬੇਸ਼ੱਕ ਉੱਥੇ ਖਿੱਚੋਤਾਣ ਹੋ ਗਈ ਤੇ ਉਹ ਜਾ ਵੜੀ ਆਮ ਆਦਮੀ ਪਾਰਟੀ 'ਚ। ਤੇ ਉਹ ਕਿਸੇ ਨੇ ਲਿਖਿਆ, ਕਹਿੰਦੇ ਜੀ ਅਸੀਂ ਤਾਂ ਰਿਸ਼ਤੇਦਾਰੀ 'ਚ ਵੀ ਸੂਟ ਬਦਲ ਕੇ ਨਹੀਂ ਜਾਂਦੇ, ਬੀਬੀ 5-7 ਮਿੰਟਾਂ ਬਾਅਦ ਜਾਂ ਕੁਝ ਘੰਟਿਆਂ ਬਾਅਦ ਦੁਬਾਰਾ ਫਿਰ ਘਰ ਵਾਪਸੀ ਕਰ ਗਈ। ਨਾਲ ਹੀ ਮੁੱਖ ਮੰਤਰੀ ਹੈ, ਜਦੋਂ ਉਹਨਾਂ ਨੇ ਪਾਣੀਆਂ ਦੇ ਮੁੱਦੇ ਦੇ ਉੱਤੇ PAU ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਸੀ ਤਾਂ ਵਿਰੋਧੀਆਂ ਦੀਆਂ ਕੁਰਸੀਆਂ ਲਾਤੀਆਂ ਸੀ ਤੇ ਉੱਥੇ ਸ਼ੀਤਲ ਅੰਗੁਰਾਲ ਨੇ ਕੱਲ ਚੌਂਕ 'ਚ ਕੁਰਸੀ ਲਾ ਕੇ ਕਿਹਾ ਕਿ ਆਓ ਮੁੱਖ ਮੰਤਰੀ ਸਾਹਿਬ, ਉਹ ਅੰਕੜੇ ਵੀ ਰੱਖੀ ਜਾਂਦੇ ਆ ਜੀ। ਦੋਨੇ ਗੱਲਾਂ ਦੇ ਉੱਤੇ ਅਪਡੇਟ ਕਰਿਓ।
ਬੜਾ ਇੰਟਰਸਟਿੰਗ ਬਣੀ ਹੋਈ ਹੈ ਜਿਹੜੀ ਜਲੰਧਰ ਵੈਸਟ ਦੀ ਬਾਈਪੋਲ ਇਲੈਕਸ਼ਨਸ ਨੇ ਨਾ, ਬਾਈ ਇਲੈਕਸ਼ਨਸ ਜਿਹੜੀਆਂ ਹੋ ਰਹੀਆਂ ਨੇ। ਇੱਕ ਤਾਂ ਪਹਿਲੇ ਆਪਾਂ ਬੀਬੀ ਸੁਰਜੀਤ ਕੌਰ ਤੇ ਗੱਲ ਕਰ ਲੈਂਦੇ ਹਾਂ। ਉਹਨਾਂ ਦੇ ਦਬਾਅ ਪਾ ਕੇ ਸਰਕਾਰ ਵੱਲੋਂ ਉਹਨਾਂ ਨੂੰ ਪਹਿਲੇ ਆਪ ਪਾਰਟੀ ਵਿੱਚ ਜੁਆਇਨ ਕਰਾਇਆ ਗਿਆ। ਉਸ ਤੋਂ ਪਹਿਲੇ ਉਹਨਾਂ ਨੂੰ ਟਿਕਟ ਮਿਲੀ ਸੀਗੀ ਸ਼੍ਰੋਮਣੀ ਅਕਾਲੀ ਦਲ ਵੱਲੋਂ, ਪਰ ਸ਼੍ਰੋਮਣੀ ਅਕਾਲੀ ਦਲ ਨੇ ਕਿਸੇ ਕਾਰਨਾਂ ਕਰਕੇ ਆਪਣਾ ਸਿੰਬਲ ਵੀ ਉਹਨਾਂ ਨੂੰ ਅਲੋਟ ਕਰਨ ਤੋਂ ਬਾਅਦ ਉਹਨਾਂ ਨੇ ਪੈਰ ਪਿੱਛੇ ਖਿੱਚ ਲਏ ਸੀਗੇ ਤੇ ਹੁਣ ਉਹਨਾਂ ਦੀ ਬੀਬੀ ਜਗੀਰ ਕੌਰ ਤੇ ਗੁਰਪ੍ਰਤਾਪ ਵਡਾਲੇ ਹੁਣੀ ਉਹਨਾਂ ਦੀ ਸਪੋਰਟ ਕਰ ਰਹੇ ਆ ਤੇ ਆਮ ਜਨਤਾ ਵੀ ਉਹਨਾਂ ਦੀ ਸਪੋਰਟ ਵਿੱਚ ਆ ਗਈ ਹੋਈ ਆ ਤੇ ਉਹਨਾਂ ਦੀ ਕਾਫੀ ਮਤਲਬ ਕਿ ਚਰਚਾ ਹੈਗੀ। ਸਾਰਿਆਂ ਨਾਲੋਂ ਜ਼ਿਆਦਾ ਜੇ ਕਿਸੇ ਕੈਂਡੀਡੇਟ ਦੀ ਚਰਚਾ ਰਹੀ ਆ ਕੱਲ੍ਹ ਤੋਂ ਪਹਿਲੇ ਤਾਂ ਉਹ ਬੀਬੀ ਸੁਰਜੀਤ ਕੌਰ ਦੀ ਰਹੀ ਹੈਗੀ ਆ ਤੇ ਕਾਫੀ ਵੀ ਇਹ ਵੀ ਅਨੁਮਾਨ ਲਾਇਆ ਜਾ ਰਿਹਾ ਕਿ ਉਹ ਕਾਫੀ ਪ੍ਰਭਾਵਸ਼ਾਲੀ ਆਪਣੀ ਜਿਹੜੀ ਹੈਗੀ ਆ ਚੋਣ ਹਲਕੇ ਵਿੱਚ ਆਪਣਾ ਹਿੱਸਾ ਦਿਖਾਉਣਗੇ ਤੇ ਹੋ ਸਕਦਾ ਕਿ ਉਹਨਾਂ ਨੂੰ ਕਾਫੀ ਵੋਟਾਂ ਵੀ ਪੈ ਜਾਣ।
ਜੀ
ਉਹਨਾਂ ਨੂੰ ਇਹਨਾਂ ਨੇ ਆਪ ਗੌਰਮੈਂਟ ਨੇ ਪ੍ਰੈਸ਼ਰ ਪਾ ਕੇ ਉਹਨਾਂ ਦੇ ਬੇਟੇ ਤੇ, ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਹੈਗਾ, ਉਹਨਾਂ ਨੂੰ ਚੀਫ ਮਿਨਿਸਟਰ ਭਗਵੰਤ ਮਾਨ ਨੇ ਆਪਣੀ ਪਾਰਟੀ ਵਿੱਚ ਜੁਆਇਨ ਕਰਾ ਲਿਆ ਸੀ। ਫੋਟੋਆਂ ਵੀ ਨਸ਼ਰ ਹੋ ਗਈਆਂ ਸੀਗੀਆਂ, ਟੀਵੀ ਤੇ ਵੀ ਦਿਖਾਤਾ ਸੀਗਾ। ਬੜੇ ਵੱਡਾ ਦਾਅਵਾ ਕੀਤਾ ਗਿਆ ਸੀ ਸਰਕਾਰ ਵੱਲੋਂ ਕਿ ਸਾਡੇ ਪਾਰਟੀ ਵਿੱਚ ਇਹ ਸ਼ਾਮਲ ਹੋ ਗਏ ਹੈਗੇ। ਇੱਕ ਤਰ੍ਹਾਂ ਨਾਲ ਬੜਾ ਵੱਡਾ ਝਟਕਾ ਵੀ ਵੱਜਿਆ ਸੀ ਜਿਹੜੇ ਉਹਨਾਂ ਦੇ ਸਪੋਰਟਰਸ ਨੇ, ਪਰ ਫਿਰ ਦੇਰ ਸ਼ਾਮ ਨੂੰ ਉਹਨਾਂ ਨੇ ਦੁਬਾਰਾ ਆਪਣਾ ਪੱਲਾ ਜਿਹੜਾ ਸੀਗਾ ਉਹ ਬਦਲਿਆ ਤੇ ਉਹ ਵਾਪਸ ਬੀਬੀ ਜਗੀਰ ਕੌਰ ਉਹਨਾਂ ਦੇ ਫੋਲਡ ਵਿੱਚ ਚਲੇ ਗਏ ਹੈਗੇ ਆ ਤੇ ਹੁਣ ਉਹ ਸ਼੍ਰੋਮਣੀ ਅਕਾਲੀ ਦਲ ਦੇ ਸਿੰਬਲ ਤੇ ਉਹ ਚੋਣ ਲੜਨਗੇ। ਪਰ ਇਹ ਪਹਿਲੀ ਵਾਰੀ ਇਤਿਹਾਸ 'ਚ ਹੋਊਗਾ ਕਿ ਅਕਾਲੀ ਦਲ ਆਪਣੀ ਤੱਕੜੀ ਦੇ ਸਿੰਬਲ ਦੇ ਖਿਲਾਫ ਇੱਕ ਦੂਸਰੀ ਪਾਰਟੀ ਦੀ ਸਪੋਰਟ ਕਰ ਰਿਹਾ ਹੈਗਾ, ਜਿਹੜਾ ਕਿ ਬੜਾ ਮੰਦਭਾਗਾ ਕੰਮ ਹੈਗਾ। ਪਰ ਇਹ ਵੀ ਹੈ ਕਿ ਜਦੋਂ ਇਹਨਾਂ ਦੀਆਂ ਪਿਛਲੀਆਂ ਪਾਰਲੀਮੈਂਟਰੀ ਇਲੈਕਸ਼ਨਾਂ ਹੋਈਆਂ ਸੀ ਤਾਂ ਉਦੋਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਸੀ ਉਹਨਾਂ ਨੂੰ 2600 ਪਲੱਸ ਵੋਟਾਂ ਮਿਲੀਆਂ ਸੀਗੀਆਂ, ਪਰ ਹੁਣ ਅਨੁਮਾਨ ਲਾਇਆ ਜਾ ਰਿਹਾ ਹੈ ਕਿ ਬੀਬੀ ਸੁਰਜੀਤ ਕੌਰ ਇਦੋਂ ਕਿਤੇ ਜ਼ਿਆਦਾ ਵੋਟਾਂ ਦੇ ਨਾਲ ਆਪਣਾ ਜਿਹੜਾ ਹੈਗਾ ਪ੍ਰਭਾਵ ਇਸ ਚੋਣਾਂ ਵਿੱਚ ਦਿਖਾਉਣਗੇ। ਹਜੇ ਜਿੱਤ ਦਾ ਤਾਂ ਨਹੀਂ ਕਿਹਾ ਜਾ ਸਕਦਾ, ਪਰ ਤੁਸੀਂ ਕੁਛ ਕਹਿ ਨਹੀਂ ਸਕਦੇ ਹੁੰਦੇ ਚੋਣਾਂ ਦੇ ਵਿੱਚ, ਪਰ ਉਹਨਾਂ ਦਾ ਪ੍ਰਭਾਵ ਕਾਫੀ ਹੈਗਾ ਤੇ ਉਹ ਕਾਫੀ ਚਰਚਾ 'ਚ ਵੀ ਰਹੇ ਨੇ ਇਸ ਗੱਲ ਕਰਕੇ। ਜਿੱਥੋਂ ਤੱਕ ਹੈਗਾ ਸ਼ੀਤਲ ਅੰਗੁਰਾਲ ਦਾ, ਜਿਹੜਾ ਕਿ ਪਹਿਲੇ ਸਿਟਿੰਗ MLA ਸੀਗਾ ਤੇ ਫਿਰ ਉਹ ਭਾਰਤੀ ਜਨਤਾ ਪਾਰਟੀ ਜੁਆਇਨ ਕਰਨ ਕਰਕੇ ਉਹਨੂੰ ਰਿਜ਼ਾਈਨ ਕਰਨਾ ਪਿਆ ਆਪਣੀ ਸੀਟ ਤੋਂ, ਤੇ ਉਸੇ ਕਰਕੇ ਹੀ ਇਹ ਬਾਈ ਇਲੈਕਸ਼ਨ ਹੋ ਰਹੀ ਹੈਗੀ ਆ। ਉਹ ਬੜੇ ਦਿਨਾਂ ਦਾ ਦਾਅਵਾ ਕਰ ਰਿਹਾ ਕਿ ਮੇਰੇ ਕੋਲ ਇੱਦਾਂ ਦੀਆਂ ਸੀਡੀਜ਼ ਹੈਗੀਆਂ, 40 ਕੁ ਉਹਦੇ ਕੋਲ ਹੈਗੀਆਂ ਨੇ ਰਿਕਾਰਡਿੰਗਸ, ਜਿਹਦਾ ਕਿ ਉਹ ਦਾਅਵਾ ਕਰ ਰਿਹਾ ਹੈਗਾ, ਜਿਹਦੇ ਵਿੱਚ ਉਹ ਕਹਿੰਦਾ ਵੀ ਕਲੀਅਰ ਕੱਟ ਇੰਡੀਕੇਸ਼ਨ ਹੈਗੀ ਆ ਕਿ ਜਿਹੜਾ ਚੀਫ ਮਿਨਿਸਟਰ ਭਗਵੰਤ ਮਾਨ ਦਾ ਪਰਿਵਾਰ ਹੈਗਾ, ਉਹਨਾਂ ਦਾ ਕਿਸੇ ਨਾ ਕਿਸੇ ਤਰ੍ਹਾਂ ਉਹ ਉੱਥੋਂ ਦੇ ਸਿਟਿੰਗ MLA Raman ਅਰੋੜੇ ਨਾਲ ਲਿੰਕ ਜੋੜ ਰਿਹਾ ਹੈਗਾ ਕਿ ਉਹਨਾਂ ਦੀਆਂ ਜਿਹੜੀਆਂ ਕੋਈ ਇਲੀਗਲ ਐਕਟੀਵਿਟੀਜ਼ ਹੈਗੀਆਂ ਨੇ ਉਹਦੇ ਨਾਲ CM Bhagwant Mann ਦਾ ਪਰਿਵਾਰ ਜੁੜਿਆ ਹੋਇਆ ਹੈਗਾ।
ਜੀ
ਪਰ ਉਹਨੇ ਕੱਲ੍ਹ ਫਿਰ ਦਾਅਵਾ ਕੀਤਾ ਸੀਗਾ ਕਿ ਕੱਲ੍ਹ even chief minister Bhagwant Mann ਨੇ ਉਹਨੂੰ ਚੈਲੰਜ ਕੀਤਾ ਸੀ ਵੀ ਤੂੰ 5 ਤਰੀਕ ਦਾ, ਪਹਿਲੇ ਉਹਨੇ ਅਲਟੀਮੇਟਮ ਦਿੱਤਾ ਸੀ ਵੀ 5 ਤਰੀਕ ਕਿਉਂ ਵੇਟ ਕਰ ਰਿਹਾ ਹੈਗਾ, ਤੂੰ ਹੁਣੇ ਹੀ ਰਿਲੀਜ਼ ਕਰ ਜਿਹੜਾ ਤੇਰੇ ਕੋਲ ਮਟੀਰੀਅਲ ਹੈਗਾ। ਇਹ ਇੱਕ ਤਰ੍ਹਾਂ ਨਾਲ ਬੜੀ ਚੀਫ ਮਿਨਿਸਟਰ ਨੇ ਬਹੁਤ ਲੋ ਪੱਧਰ ਤੇ ਆ ਕੇ ਇਹ ਸ਼ਬਦਾਵਲੀ ਵਰਤੀ ਹੈਗੀ, ਜਦ ਕਿ it doesn't behave ਕਿ ਇਹ ਚੀਫ ਮਿਨਿਸਟਰ ਦੀ ਲੈਂਗੁਏਜ ਨਹੀਂ ਸੀ ਲੱਗਦੀ ਹੈਗੀ। ਹੁਣ ਉਹਨੇ ਕੱਲ੍ਹ 2 ਵਜੇ ਦਾ ਟਾਈਮ ਰੱਖਿਆ ਸੀ ਦੁਪਹਿਰੇ, ਬੜਾ ਇਕੱਠ ਸੀ, ਭਰਵਾਂ ਇਕੱਠ ਸੀਗਾ। ਉਹਨੇ ਉੱਥੇ 2 ਕੁਰਸੀਆਂ ਲਾਈਆਂ ਹੋਈਆਂ ਸੀ, ਇੱਕ ਚੀਫ ਮਿਨਿਸਟਰ ਭਗਵੰਤ ਮਾਨ ਦੀ ਵੱਡੀ ਕੁਰਸੀ ਲਾਈ ਹੋਈ ਸੀਗੀ, ਇੱਕ ਉਹਨੇ ਆਪਣੀ ਕੁਰਸੀ ਲਾਈ ਹੋਈ ਸੀ ਕਿ ਇੱਥੇ ਪਬਲਿਕ ਡਿਬੇਟ ਦੇ ਵਿੱਚ ਮੈਂ ਆਪਣੀਆਂ ਨਸ਼ਰ ਕਰੂੰਗਾ ਜਿਹੜੀਆਂ ਮੇਰੇ ਕੋਲ ਰਿਕਾਰਡਿੰਗਸ ਹੈਗੀਆਂ ਨੇ। ਪਰ ਉਹ ਵੀ ਕੱਲ੍ਹ ਇੱਕ ਤਰ੍ਹਾਂ ਨਾਲ ਫਲੌਪ ਸ਼ੋਅ ਹੀ ਗਿਆ ਹੈਗਾ, ਕਿਉਂਕਿ ਨਾ ਤਾਂ ਉਹਨੇ ਰਿਕਾਰਡਿੰਗਸ ਪਬਲਿਕ ਕੀਤੀਆਂ ਹੈਗੀਆਂ ਤੇ ਨਾ ਹੀ ਚੀਫ ਮਿਨਿਸਟਰ ਭਗਵੰਤ ਮਾਨ ਉਹ ਸਟੇਜ 'ਤੇ ਗਏ। ਵੈਸੇ ਜਾਣਾ ਬਣਦਾ ਵੀ ਨਹੀਂ ਸੀ ਚੀਫ ਮਿਨਿਸਟਰ ਦਾ ਵੀ ਐਂ ਕਿਤੇ ਦੂਸਰੇ ਦੀ ਕੰਪੇਨ ਵਿੱਚ ਉਹ ਤੁਰੇ ਫਿਰਨ। ਇਹ ਹੁਣ ਇਹਦੇ 'ਤੇ ਆ ਸ਼ੀਤਲ ਅੰਗੁਰਾਲ 'ਤੇ ਵੀ ਜਿਸ ਤਰ੍ਹਾਂ ਦੇ ਇਹਨੇ ਦਾਅਵੇ ਕੀਤੇ ਨੇ, ਇਹ ਵੀ ਦਾਅਵਾ ਕੀਤਾ ਕਿ ਮੈਨੂੰ ਪਾਕਿਸਤਾਨ ਤੋਂ ਥ੍ਰੈਟਨਿੰਗ ਕਾਲਸ ਵੀ ਆਈਆਂ ਨੇ, ਮੇਰੇ ਬੱਚਿਆਂ 'ਤੇ ਵੀ ਉਂਗਲ ਉਠਾਈ ਗਈ ਹੈਗੀ ਕਾਲਸ ਦੇ ਵਿੱਚ, ਤੇ ਉਹਦਾ ਮਨ ਵੀ ਭਰਿਆ ਆਇਆ ਸੀਗਾ ਜਦੋਂ ਉਹ ਬੋਲ ਰਿਹਾ ਸੀਗਾ ਉੱਥੇ, ਬੜੀ ਮਤਲਬ ਕਿ ਇਮੋਸ਼ਨਲ ਸਪੀਚ ਦੇ ਰਿਹਾ ਸੀਗਾ ਉਹ। ਪਰ ਹੁਣ ਇਹ ਹੈਗਾ ਵੀ ਉਹ ਖਿੱਚ ਦਾ ਕੇਂਦਰ ਤਾਂ ਬਣਿਆ ਹੈਗਾ, ਪਰ ਤਾਂ ਪਤਾ ਲੱਗੂਗਾ ਜੇ ਉਹਦੇ ਕੋਲ ਅਥੈਂਟਿਕ ਰਿਕਾਰਡਿੰਗਸ ਹੈਗੀਆਂ ਨੇ ਤਾਂ ਫਿਰ ਉਹ ਪਬਲਿਕ ਕਿਉਂ ਨਹੀਂ ਕਰ ਰਿਹਾ ਉਹਨਾਂ ਨੂੰ।
ਜੀ ਬਿਲਕੁਲ। ਗਿੱਲ ਸਾਹਿਬ, ਦੂਜੇ ਪਾਸੇ ਅਕਾਲੀ ਦਲ ਦੀ ਗੱਲ ਕਰ ਲਈਏ। ਅਕਾਲੀ ਦਲ ਇਸ ਵਕਤ ਕਾਫੀ ਸਦਮੇ ਦੇ ਵਿੱਚ ਹੈ, ਸੰਕਟ ਦੇ ਵਿੱਚ ਹੈ। ਇੱਕ ਪਾਸੇ ਸੁਖਬੀਰ ਬਾਦਲ ਹੋ ਰਹੇ ਨੇ, ਦੂਜੇ ਪਾਸੇ ਇੱਕ ਧੜੇ ਨੂੰ ਬਾਗੀ ਧੜਾ ਕਿਹਾ ਜਾਂਦਾ, ਉਹ ਕਹਿੰਦੇ ਸਾਨੂੰ ਬਾਗੀ ਐਵੇਂ ਹੀ ਕਿਹਾ ਜਾ ਰਿਹਾ। ਤਾਂ ਉਹਦੇ ਤੇ ਮਹੇਸ਼ਇੰਦਰ ਸਿੰਘ ਗਰੇਵਾਲ ਹੋ ਰਿਹਾ ਜਿਹੜੇ ਉਦੋਂ ਗਾਹਾਂ ਵਾਲੀ ਗੱਲ ਕਹੀ ਜਾਂਦੇ ਆ ਜੀ ਕਿ ਇਹ ਤਾਂ RSS, Akali Dal RSS ਹੈ। ਸੋ ਇਸ ਤਰ੍ਹਾਂ ਦੇ ਦੋਸ਼ ਲਾਉਣੇ ਤੇ ਅਕਾਲੀ ਦਲ ਦੀ ਇਹ ਸਥਿਤੀ ਹੈ ਜਿਹੜੀ, ਇਹਦੇ ਚੋਂ ਕੀ ਨਿਕਲ ਸਕਦਾ ਜੀ?
ਜਿਹੜੇ ਪ੍ਰੈਜ਼ੈਂਟ ਕ੍ਰਾਈਸਿਸ ਨੇ ਨਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਜਿਹੜੇ ਵਖਰੇਵੇਂ ਖੜੇ ਹੋਏ ਆਪਸ ਦੇ ਵਿੱਚ ਕੁਝ ਸੀਨੀਅਰ ਲੀਡਰਸ ਦੇ ਵਿੱਚ with president of the Akali Dal, Shiromani Akali Dal Sukhbir Singh Badal, ਉਹ ਬੜੇ ਮਤਲਬ ਕਿ ਬੜੇ ਦੁਖਦਾਈ ਗੱਲ ਹੈਗੀ ਆ ਕਿ ਅਕਾਲੀ ਦਲ ਇਸ ਮੋੜ ਤੇ ਜਦੋਂ ਆਪਣੀ ਐਗਜ਼ਿਸਟੈਂਸ਼ੀਅਲ ਕ੍ਰਾਈਸਿਸ ਚੋਂ ਲੰਘ ਰਿਹਾ ਤੇ ਉਦੋਂ ਫਰਦਰ ਆਪਣੀ ਜਿਹੜੇ ਕ੍ਰਾਈਸਿਸ ਨੂੰ ਡੀਪਨ ਹੋ ਰਹੇ ਹੈਗੇ ਆ, ਕਿਉਂਕਿ ਇਹਨਾਂ ਦੇ ਇੰਟਰਨਲ ਡਿਫਰੈਂਸਿਸ ਨੇ। ਝੁੰਦਾ ਰਿਪੋਰਟ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ ਹੈਗਾ, ਕਿਉਂਕਿ ਉਹਦੇ ਨਾਲ ਸਮੁੱਚੀ ਲੀਡਰਸ਼ਿਪ ਨੂੰ ਸਟੈਪ ਡਾਊਨ ਕਰਨਾ ਪੈਣਾ ਸੀ, ਇਨਕਲੂਡਿੰਗ ਪ੍ਰੈਜ਼ੀਡੈਂਟ, ਤੇ ਉਸ ਗੱਲ ਨੂੰ ਪ੍ਰੈਜ਼ੀਡੈਂਟ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਆ, ਉਹ ਮੰਨ ਨਹੀਂ ਰਹੇ ਗੇ। ਤੇ ਇੱਕ ਉਹਨਾਂ ਦੇ ਜਿਹੜੇ ਸਪੋਕਸ ਪਰਸਨਸ ਹੈਗੇ ਆ, ਉਹ ਸਗੋਂ ਹੋਰ ਬਲਦੀ ਤੇ ਤੇਲ ਪਾ ਰਹੇ ਹੈਗੇ ਆ। ਜਿਸ ਤਰ੍ਹਾਂ ਦੀਆਂ ਉਹ ਮਤਲਬ ਕਿ ਬਹੁਤ ਲੋ ਟੇਸਟ ਵਾਲੀਆਂ ਉਸ ਤਰ੍ਹਾਂ ਦੀਆਂ ਉਹ ਆਪਣੀਆਂ ਟੀਵੀ ਇੰਟਰਵਿਊਜ਼ ਦੇ ਰਹੇ ਹੈਗੇ ਸੋਸ਼ਲ ਮੀਡੀਆ ਤੇ। ਮੇਰਾ ਖਿਆਲ ਹੈ ਏਡੇ ਸੀਨੀਅਰ ਲੀਡਰਸ ਨੂੰ ਜਿਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਜਾ ਰਹੀ ਆ, ਉਹ ਮੇਰਾ ਖਿਆਲ ਕੋਈ ਸੈਂਸੀਬਲ ਸ਼ਬਦਾਵਲੀ ਨਹੀਂ ਲੱਗਦੀ। ਉਹਨਾਂ ਨੂੰ ਮੇਰਾ ਖਿਆਲ ਥੋੜਾ ਸੰਕੋਚ ਕਰਨਾ ਚਾਹੀਦਾ, ਕਿਉਂਕਿ ਅਲਟੀਮੇਟਲੀ ਮੈਂ ਆਸਾਵੰਦ ਹਾਂ ਕਿ ਇਹਨਾਂ ਨੇ ਪੈਚ ਅਪ ਦੁਬਾਰਾ ਕਰ ਜਾਣਾ ਹੈਗਾ। ਤੇ ਇਸ ਲਈ ਇਸ ਚੀਜ਼ ਨੂੰ ਇੰਨਾ ਨੀਵਾਂ ਪੱਧਰ ਤੇ ਨਾ ਕਰੋ ਕਿ ਮੁੜ ਕੇ ਇੱਕ ਦੂਜੇ ਨੂੰ ਤੁਸੀਂ ਜਦੋਂ ਸਾਹਮਣਾ ਕਰਨਾ ਵੀ ਤੁਹਾਨੂੰ ਔਖਾ ਹੋ ਜੇ। ਦੂਸਰਿਆਂ ਨੇ ਇਹ ਜਿਹੜੇ ਜਿਹੜੇ ਵਖਰੇਵੇਂ ਵਾਲਾ ਗਰੁੱਪ ਹੈਗਾ, ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਆਪਣੇ ਵੱਲੋਂ 4 ਸਫ਼ਿਆਂ ਦੀ ਇੱਕ ਐਪਲੀਕੇਸ਼ਨ ਦਿੱਤੀ ਹੈਗੀ ਆ, ਰਜੋਈ ਕੀਤੀ ਹੈਗੀ ਆ ਕਿ ਅਸੀਂ ਜਦੋਂ ਅਕਾਲੀ ਦਲ ਦਾ ਕਾਰਜਕਾਲ ਸੀਗਾ ਤੇ ਉਸ ਵੇਲੇ ਜਿਹੜੀਆਂ ਉਸ ਕਾਰਜਕਾਲ ਦੌਰਾਨ ਗਲਤੀਆਂ ਹੋਈਆਂ ਨੇ, ਬੱਜਰ ਗਲਤੀਆਂ ਹੋਈਆਂ ਨੇ, ਅਸੀਂ ਉਸ ਟਾਈਮ ਤੇ ਭਾਈਵਾਲ ਹਾਂ, ਕਿਉਂਕਿ ਅਸੀਂ ਉਸ ਟਾਈਮ ਤੇ ਜਿਸ ਪਲੇਟਫਾਰਮ ਦੇ ਰਾਹੀਂ ਸਾਨੂੰ ਬੋਲਣਾ ਚਾਹੀਦਾ ਸੀਗਾ, ਅਸੀਂ ਬੋਲੇ ਨਹੀਂ ਹੈਗੇਗੇ। ਉਸ ਕਰਕੇ ਅਸੀਂ ਬਹੁਤ ਮਤਲਬ ਕਿ ਉਸ ਲਈ ਸਾਨੂੰ ਨਮੋਸ਼ੀ ਆ, ਤੇ ਇਸ ਲਈ ਸਾਨੂੰ ਇਹ ਨਮੋਸ਼ੀ ਨੂੰ ਦੂਰ ਕਰਨ ਲਈ ਸਾਨੂੰ ਕੋਈ ਜਿਹੜੀ ਹੈਗੀ ਆ ਧਾਰਮਿਕ ਸਜ਼ਾ ਲਾਈ ਜਾਵੇ। ਤੇ ਜਥੇਦਾਰ ਨੂੰ ਉਹਨਾਂ ਨੇ ਫਰਿਆਦ ਕੀਤੀ ਹੈਗੀ, ਪਰ ਹਜੇ ਤੱਕ ਕਈ ਦਿਨ ਹੋ ਗਏ ਜਥੇਦਾਰ ਸਾਹਿਬ ਵੱਲੋਂ ਕੋਈ ਕਿਸੇ ਤਰ੍ਹਾਂ ਦਾ ਕੋਈ ਜਵਾਬ ਨਹੀਂ ਆਇਆਗਾ, ਨਾ ਉਹਨਾਂ ਵੱਲੋਂ ਕੋਈ ਪ੍ਰਤੀਕਰਮ ਆਇਆ ਇਸ ਚਿੱਠੀ ਬਾਰੇ। ਹੁਣ ਇਹ ਦੇਖਦੇ ਆ ਵੀ ਅਗਲਾ ਸਟੈਪ ਜਥੇਦਾਰ ਸਾਹਿਬ ਕੀ ਚੱਕਦੇ ਹੈਗੇ ਆ, ਜਦ ਕਿ ਜਿਹੜਾ ਦੂਸਰਾ ਸੁਖਬੀਰ ਲਾਇਲਿਸਟ ਹੈਗੇ ਨੇ, ਉਹ ਇਹਨਾਂ ਨੂੰ ਸਾਰਾ ਇੱਕ ਫੋਕਾ ਡਰਾਮਾ ਦੱਸ ਰਹੇ ਹੈਗੇ ਆ ਤੇ ਆਪਣੇ ਵੱਲੋਂ ਉਹ ਚੈਲੰਜ ਕਰ ਰਹੇ ਆ ਕਿ ਅਸੀਂ ਇਸ ਤਰ੍ਹਾਂ ਇਹਨਾਂ ਦੇ ਕਹੇ ਤੇ ਅਸੀਂ ਜਾ ਕੇ ਅਕਾਲ ਤਖਤ ਸਾਹਿਬ ਪੇਸ਼ ਨਹੀਂ ਹੋਣਾ, ਜੇ ਜਥੇਦਾਰ ਸਾਹਿਬ ਸਾਨੂੰ ਬੁਲਾਉਣਗੇ ਤਾਂ ਫੇਰ ਅਸੀਂ ਨਿਮਾਣੇ ਸਿੱਖ ਵਜੋਂ ਜਾ ਕੇ ਪੇਸ਼ ਹੋਵਾਂਗੇ।
ਜੀ ਜੀ। ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਪੈਰੋਲ ਮਿਲ ਰਹੀ ਹੈ ਤੇ ਅੱਜ ਉਹ ਸਹੁੰ ਚੱਕ ਸਕਦੇ ਆ। ਕਈ ਤਰ੍ਹਾਂ ਦੀਆਂ ਪਾਬੰਦੀਆਂ ਵੀ ਉਹਨਾਂ ਦੇ ਉੱਤੇ ਲਾਈਆਂ ਗਈਆਂ ਕਿ ਪੰਜਾਬ ਨਹੀਂ ਆ ਸਕਣਗੇ ਤੇ ਉੱਥੇ ਕੋਈ ਵੀਡੀਓ ਸੰਦੇਸ਼ ਵੀ ਨਹੀਂ ਦੇ ਸਕਣਗੇ, ਕੁਝ ਕੁ ਹੋਰ ਵੀ ਪਾਬੰਦੀਆਂ ਜੀ।
ਬੜੀ ਸਟ੍ਰਿਕਟ ਗਾਈਡਲਾਈਨਸ ਥੱਲੇ ਉਹਨਾਂ ਨੂੰ 4 ਦਿਨ ਦੀ ਪਰੋਲ ਦਿੱਤੀ ਆ, starting from today till 8th July।
ਜੀ
ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਮੈਂ ਫਲਾਈ ਆਊਟ ਕਰਕੇ ਲਿਆਉਣਗੇ ਅੱਜ, ਤੇ ਉਹਨਾਂ ਨੂੰ ਅੱਜ ਚੈਂਬਰ ਦੇ ਵਿੱਚ, ਸਪੀਕਰ ਦੇ ਚੈਂਬਰ ਦੇ ਵਿੱਚ ਸਹੁੰ ਚੁਕਾਈ ਜਾਊਗੀ। ਇਸੇ ਤਰ੍ਹਾਂ ਜਿਹੜੇ ਕਸ਼ਮੀਰ ਤੋਂ ਬਾਰਾਮੂਲਾ ਤੋਂ ਇੰਡੀਪੈਂਡੈਂਟ ਕੈਂਡੀਡੇਟ ਚੁਣੇ ਗਏ ਨੇ ਅਬਦੁਲ ਰਸ਼ੀਦ, ਉਹਨਾਂ ਨੂੰ ਵੀ ਅੱਜ ਸਹੁੰ ਚੁਕਾਈ ਜਾਣੀ ਹੈਗੀ। ਉਹਨਾਂ ਨੇ ਕਸਟਡੀ ਪਰੋਲ ਮਿਲੀ ਹੈ ਉਹਨਾਂ ਨੂੰ 2 ਘੰਟੇ ਦੀ, ਕਿਉਂਕਿ ਉਹ ਤਿਹਾੜ ਜੇਲ੍ਹ ਵਿੱਚ ਬੰਦ ਹੈਗੇ ਆ।
ਜੀ
ਉਹਨਾਂ ਨੂੰ ਵੀ ਅੱਜ ਸਹੁੰ ਚੁਕਾਈ ਜਾਣੀ ਹੈਗੀ ਆ। ਪਰ ਇਹਨਾਂ ਤੇ ਦੋਨਾਂ ਤੇ ਬੜੀਆਂ ਸਟ੍ਰਿਕਟ ਰਿਸਟ੍ਰਿਕਸ਼ਨਸ ਲਾਈਆਂ ਹੋਈਆਂ ਗਵਰਨਮੈਂਟ ਵੱਲੋਂ। ਉਹਨਾਂ ਨੂੰ ਇਹ ਵੀ ਕਿਹਾ ਗਿਆ ਵੀ ਉੱਥੇ ਕੋਈ ਪਰਿਵਾਰਕ ਮਿਲਣੀ ਜਿਹੜੀ ਕੀਤੀ ਜਾਊਗੀ, ਉਹ ਵੀ ਨਿਗਰਾਨੀ ਥੱਲੇ ਹੋਊਗੀ। ਤੇ ਮੇਰਾ ਖਿਆਲ ਆ ਵੀ ਸ਼ਾਇਦ ਉਸ ਤੋਂ ਬਾਅਦ ਇਹ ਵੀ ਜਿਹੜੀਆਂ 10 ਗਾਈਡਲਾਈਨਸ ਦਿੱਤੀਆਂ ਨੇ ਅੰਮ੍ਰਿਤਪਾਲ ਨੂੰ, ਉਹਨਾਂ ਵਿੱਚ ਇਹ ਵੀ ਹੈਗਾ ਕਿ ਸ਼ਾਇਦ ਉਹਨੂੰ ਸਟੇਟ ਅੱਜ ਸਹੁੰ ਚੁੱਕਣ ਤੋਂ ਬਾਅਦ ਵਾਪਸ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਟ੍ਰਾਂਸਫਰ ਕਰ ਦਿੱਤਾ ਜਾਵੇ, ਜਦ ਕਿ ਇਹ ਬੜੀ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੈਗੀ ਹੈ ਕਿ ਸਿਟਿੰਗ ਮੈਂਬਰ ਪਾਰਲੀਮੈਂਟਸ ਨਾਲ ਇਸ ਤਰ੍ਹਾਂ ਦਾ ਵਿਹਾਰ ਕੀਤਾ ਜਾ ਰਿਹਾ, ਚਾਹੇ ਉਹ ਅਬਦੁਲ ਰਸ਼ੀਦ ਹੈਗਾ ਤੇ ਚਾਹੇ ਅੰਮ੍ਰਿਤਪਾਲ ਹੈਗਾ।
ਜੀ। ਗਿੱਲ ਸਾਹਿਬ, ਪੰਜਾਬ ਦੇ ਖਿਡਾਰੀ ਇਸ ਵਕਤ ਜੇ ਦੇਖੀਏ ਤਾਂ 4 ਟੀਮਾਂ ਨੇ ਦੇਸ਼ ਦੀਆਂ, ਉਹਨਾਂ ਦੇ ਮੋਹਰੀ ਨੇ, ਚਾਹੇ ਹਾਕੀ ਹੋਵੇ, ਕ੍ਰਿਕਟ ਹੋਵੇ ਮੁੰਡਿਆਂ ਦੀ, ਜਾਂ T20 ਵਾਲਾ ਜਿਹੜਾ ਮੈਚ ਆ ਉਹਦੇ 'ਚ, ਤੇ ਫੁੱਟਬਾਲ ਦੇ ਵਿੱਚ ਵੀ। ਤੇ ਦੂਸਰੇ ਪਾਸੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਖੇਡ ਨੀਤੀਆਂ ਕਿਸੇ ਹੋਰ ਪਾਸੇ ਨੂੰ ਜਾ ਰਹੀਆਂ ਜੀ। ਅੱਗੇ ਸਪੋਰਟਸ ਵਿੰਗ ਹੁੰਦੇ ਸੀ ਜਿਹੜੇ ਉਸ ਕੋਟੇ 'ਚ ਭਰਤੀ ਹੁੰਦੇ ਸੀ। ਮੇਰੇ ਯਾਦ ਆ ਬਲਕਾਰ ਸਿੱਧੂ ਸਾਡੇ ਪਿੰਡ ਦਾ ਗਾਇਕ ਵੀ, ਅੱਜ ਕੱਲ੍ਹ ਵਿਧਾਇਕ ਵੀ ਹੈ, ਉਹ ਇਸ ਕੋਟੇ 'ਚੋਂ ਆਏ ਸੀਗੇ ਜੀ, ਐਥਲੀਟ ਹੁੰਦੇ ਸੀ, ਹੋਰ ਬਥੇਰੇ ਲੋਕ ਸੀਗੇ। ਉਦੋਂ ਬੜੀ ਵੱਡੀ ਗੱਲ ਲੱਗਦੀ ਹੁੰਦੀ ਸੀ ਕਿ 500 ਰੁਪਈਆ ਤੁਹਾਨੂੰ ਰਿਫਰੈਸ਼ਮੈਂਟ ਦਿੱਤਾ ਜਾਂਦਾ ਜਾਂ ਸਕਾਲਰਸ਼ਿਪ ਦਿੱਤੀ ਜਾਂਦੀ ਹੈ, ਪੜ੍ਹਨ ਦਾ ਸਾਰਾ ਖਰਚਾ ਉੱਥੇ ਹੁੰਦਾ। ਹੁਣ ਅੰਕੜੇ ਕੁਝ ਹੋਰ ਹੀ ਦੱਸਦੇ ਆ ਜੀ।
ਜਿਹੜੇ ਆ ਨਾ ਸਰਕਾਰ ਦੀਆਂ ਜਿਹੜੀਆਂ ਨਾ ਪੱਖੀ ਨੀਤੀਆਂ ਨੇ ਨਾ, ਜਿਹੜੀ ਪ੍ਰੈਜ਼ੈਂਟ ਸਰਕਾਰ ਹੈਗੀ ਆ, ਉਹਦੇ ਕਰਕੇ ਜਿਹੜੀਆਂ ਮੇਰੇ ਖਿਆਲ 11 ਕਾਲਜਸ ਹੈਗੇ ਆ ਸਪੋਰਟਸ ਦੇ, ਤੇ ਮੇਰਾ ਖਿਆਲ 11 ਯੂਨੀਵਰਸਿਟੀਜ਼ ਹੈਗੀਆਂ ਨੇ ਤੇ 15 ਕਾਲਜਸ ਹੈਗੇ ਨੇ ਜਿੱਥੇ ਸਪੋਰਟਸ ਦੇ ਕੋਰਸਿਸ ਚੱਲਦੇ ਨੇ। ਇੱਕ ਇਸ ਤਰ੍ਹਾਂ ਦੀ ਸੈਪਰੇਟ ਮਹਾਰਾਜਾ ਭੁਪਿੰਦਰਾ ਸਿੰਘ ਜਿਹੜੀ ਹੈਗੀ ਸਪੋਰਟਸ ਯੂਨੀਵਰਸਿਟੀ ਆ ਪਟਿਆਲੇ, ਉਹਨਾਂ ਦੇ ਜੋ ਪ੍ਰਿੰਸੀਪਲ ਵੱਲੋਂ, ਜਿਹੜੇ ਮੇਜਰ ਜਨਰਲ ਹੈਗੇ ਨੇ ਪ੍ਰਿੰਸੀਪਲ ਜਿਹੜੀ, ਉਹਨਾਂ ਵੱਲੋਂ ਸਟੇਟਮੈਂਟ ਆਈ ਹੈਗੀ ਆ ਕਿ ਵੀ ਬੱਚਿਆਂ ਦੇ ਵਿੱਚ, ਪੰਜਾਬ ਦੇ ਬੱਚਿਆਂ ਵਿੱਚ ਸਪੋਰਟਸ ਪ੍ਰਤੀ ਬਹੁਤ ਰੁਚੀ ਘੱਟ ਰਹੀ ਹੈਗੀ ਹੈ, ਡਿਸਪਾਈਟ ਕਿ ਇੰਨੇ ਅਰਸ਼ਦੀਪ ਵਰਗੇ ਮੁੰਡੇ ਜਿਵੇਂ T20 ਦਾ ਹੀਰੋ ਬਣਿਆ ਹੈਗਾ, ਉਹਦੇ ਬਾਵਜੂਦ ਵੀ ਬੱਚਿਆਂ ਦੇ ਵਿੱਚ ਕੋਈ ਆਕਰਸ਼ਣ ਹੈ ਨਹੀਂ ਗਾ ਕਿ ਉਹ ਸਪੋਰਟਸ ਦੀਆਂ ਜਿਹੜੀਆਂ ਡਿਗਰੀਜ਼ ਨੇ ਜਾਂ ਸਪੋਰਟਸ ਵੱਲ ਆਕਰਸ਼ਿਤ ਹੋਣ, ਤੇ ਉਹਨਾਂ ਨੂੰ ਆਪਣੀਆਂ ਯੂਨੀਵਰਸਿਟੀਆਂ ਨੂੰ ਤੇ ਕਾਲਜਸ ਨੂੰ ਚੱਲਦਾ ਰੱਖਣ ਦੇ ਲਈ ਬਾਹਰਲੇ ਸੂਬਿਆਂ ਦੇ ਬੱਚਿਆਂ ਤੇ ਨਿਰਭਰ ਕਰਨਾ ਪੈ ਰਿਹਾ। ਬਹੁਤੇ ਬੱਚੇ ਰਾਜਸਥਾਨ ਤੋਂ ਇੱਥੇ ਪੜ੍ਹ ਰਹੇ ਹੈਗੇ ਆ, ਜਿਹੜੇ ਜਿਹੜੇ ਸਪੋਰਟਸ ਕੋਰਸਿਸ ਹੈਗੇ ਪੰਜਾਬ ਦੇ ਵਿੱਚ, ਤੇ ਜਾਂ ਹਿਮਾਚਲ ਪ੍ਰਦੇਸ਼ ਤੋਂ ਬੱਚੇ ਨੇ ਤੇ ਜਾਂ ਹੈਗੇ ਨੇ ਹਰਿਆਣੇ ਤੋਂ।
ਤੇ ਇਸ ਕਰਕੇ ਜਿਹੜੀ ਪੰਜਾਬ ਦੇ ਬੱਚਿਆਂ ਦੀ ਗਿਣਤੀ ਬਹੁਤ ਘੱਟ ਹੈਗੀ ਆ। ਜੇ ਇਕੱਲੇ ਹੀ ਪੰਜਾਬ ਦੇ ਬੱਚੇ ਲੈਣੇ ਹੋਣ ਤਾਂ ਸ਼ਾਇਦ ਇਹ ਯੂਨੀਵਰਸਿਟੀਜ਼ ਤੇ ਕਾਲਜਸ ਜਿਹੜੇ ਹੈਗੇ ਬੰਦ ਹੋਣ ਦੇ ਕਿਨਾਰੇ ਤੇ ਆ ਜਾਣ।
ਜੀ ਗਿੱਲ ਸਾਹਿਬ, ਮੈਡੀਕਲ ਸਹੂਲਤਾਂ ਦੇ ਬਾਰੇ ਵੀ ਰਿਪੋਰਟਸ ਆ ਰਹੀਆਂ ਕਿ ਕਾਫੀ ਕੁਝ ਸੱਖਣਾ ਹੋ ਰਿਹਾ ਹੈਗਾ। ਖਬਰ 'ਚ ਸੱਖਣਾ ਸ਼ਬਦ ਅਕਸਰ ਹੀ ਵਰਤਿਆ ਜਾਂਦਾ ਹੁੰਦਾ, ਤੇ ਹੁਣ ਫਿਰੋਜ਼ਪੁਰ ਜ਼ਿਲ੍ਹਾ ਵੀ ਕਹਿੰਦੇ ਜੀ ਮੈਡੀਕਲ ਸਹੂਲਤਾਂ ਤੋਂ ਸੱਖਣਾ ਹੁੰਦਾ ਜਾ ਰਿਹਾ।
ਜਿਹੜੀ ਹੈ ਨਾ ਆਮ ਆਦਮੀ ਕਲੀਨਿਕਸ ਤਾਂ ਇਹਨਾਂ ਨੇ ਬਹੁਤ ਖੋਲ੍ਹ ਲਏ ਹੈਗੇ, ਕਈ ਸੌ ਖੋਲ੍ਹ ਲਏ ਹੈਗੇ ਆ, ਪਰ ਉਹਦੇ ਨਾਲ ਜਿਹੜਾ ਬੇਸਿਕ ਹੈਲਥ ਦਾ ਸਟਰਕਚਰ ਹੈਗਾ ਨਾ, ਜਿਹੜਾ ਕਿ ਫੈਸਿਲਿਟੀਜ਼ ਇੱਥੇ ਬਣੀਆਂ ਹੋਈਆਂ ਸੀ ਫੁੱਲ ਫਲੈਜ, ਜਿਵੇਂ ਪ੍ਰਾਇਮਰੀ ਹੈਲਥ ਸੈਂਟਰ ਸੀਗੇ, ਸਿਵਲ ਹਸਪੀਟਲ ਸੀਗੇ ਜਾਂ ਹੋਰ ਡਿਸਪੈਂਸਰੀ ਸੀਗੀਆਂ, ਉਹਨਾਂ ਦੇ ਵਿੱਚ ਸਟਾਫ ਦੀ ਅਣਹੋਂਦ ਕਰਕੇ ਜਾਂ ਇਕਵਿਪਮੈਂਟ ਦੀ ਘਾਟ ਹੋਣ ਕਰਕੇ ਮਸ਼ੀਨਰੀ ਦੀ, ਉਹ ਇੱਕ ਤਰ੍ਹਾਂ ਨਾਲ ਬੰਦ ਹੋਣ ਕਿਨਾਰੇ ਖੜੀਆਂ ਨੇ ਪੰਜਾਬ ਦੀਆਂ। ਇੱਕ ਫਿਰੋਜ਼ਪੁਰ ਦੀ ਸਰਵੇ ਆਈ ਹੈਗੀ ਕਿ ਉੱਥੇ 121 ਪੋਸਟਾਂ ਨੇ ਡਾਕਟਰਸ ਦੀਆਂ, ਪਰ ਜਿਹੜੇ ਉੱਥੇ ਡਾਕਟਰ ਹੈਗੇ ਨੇ ਇਸ ਟਾਈਮ ਤੇ ਅਵੇਲੇਬਲ ਉਹ ਅੱਧੇ ਵੀ ਹੈ ਨਹੀਂ ਗੇ, 56 ਪੋਸਟਾਂ ਖਾਲੀ ਪਈਆਂ ਨੇ। ਇਸੇ ਤਰ੍ਹਾਂ ਜ਼ੀਰਾ ਸਬ ਡਿਵੀਜ਼ਨ ਵਿੱਚ ਹੈਗਾ, ਇਸੇ ਤਰ੍ਹਾਂ ਹੋਰ ਜਿਹੜੀਆਂ ਉੱਥੇ ਨਾਲ ਹੈਗੀਆਂ ਨੇ ਬਾਕੀ ਸਬ ਡਿਵੀਜ਼ਨਸ ਹੈਗੀਆਂ ਨੇ, ਉੱਥੇ ਜਿਹੜੇ ਪ੍ਰਾਇਮਰੀ ਹੈਲਥ ਸੈਂਟਰਸ ਹੈਗੇ ਨੇ, ਹੈਲਥ ਸੈਂਟਰ ਤਾਂ ਖੜ੍ਹੇ ਨੇ, ਪਰ ਉਹਦੇ ਵਿੱਚ ਜਿਹੜਾ ਲੋੜੀਂਦਾ ਸਟਾਫ ਹੈਗਾ ਉਹ ਕਿਤੇ ਵੀ ਪੂਰਾ ਨਹੀਂ ਹੈਗਾ ਤੇ ਨਾ ਹੀ ਸਹਾਇਕ ਸਟਾਫ ਪੂਰਾ ਹੈਗਾ। ਜਿੱਥੇ ਇਕਵਿਪਮੈਂਟ ਹੈਗੇ ਨੇ ਉੱਥੇ ਉਹਨਾਂ ਨੂੰ ਚਲਾਉਣ ਵਾਲੇ ਹੈ ਨਹੀਂ ਗੇ, ਜਿਹੜੇ ਜਿਹੜੇ ਟੈਕਨੀਸ਼ੀਅਨਸ ਹੈਗੇ ਨੇ। ਜਿੱਥੇ ਟੈਕਨੀਸ਼ੀਅਨਸ ਹੈਗੇ ਨੇ ਉੱਥੇ ਇਕਵਿਪਮੈਂਟ ਹੈ ਨਹੀਂ ਗਾ। ਮਤਲਬ ਇਸ ਕਰਕੇ ਕਾਫੀ ਕਨਫਿਊਜ਼ਿੰਗ ਸਟੇਟ ਆਫ ਮਾਈਂਡ ਬਣਿਆ ਹੋਇਆ ਹੈਗਾ, ਜਦ ਕਿ ਇੰਨੀਆਂ ਫੈਸਿਲਿਟੀਜ਼ ਹੋਣ ਦੇ ਬਾਵਜੂਦ ਆਪਾਂ ਪ੍ਰੋਪਰ ਮੈਡੀਕਲ ਫੈਸਿਲਿਟੀਜ਼ ਪ੍ਰੋਵਾਈਡ ਨਹੀਂ ਕਰ ਸਕਦੇ ਜਿਹੜੇ ਉਸ ਇਲਾਕਿਆਂ ਵਿੱਚ ਹੋਣੀ ਚਾਹੀਦੀ ਹੈ।
ਜੀ। ਪੰਜਾਬ ਦੇ ਵਿੱਚ ਵਾਟਰ ਕ੍ਰਾਈਸਿਸ ਵੀ ਵੱਡੇ ਪੱਧਰ ਤੇ ਹੈ ਜੀ। ਇੱਕ ਹੁਣ ਹੋਰ ਵੀ ਚਰਚਾ ਚੱਲ ਪਈ ਹੈ ਗਿੱਲ ਸਾਹਿਬ ਕਿ ਕੁਝ ਲੋਕ ਕਹਿੰਦੇ ਕਿ ਜਿਹੜਾ ਰੇਨ ਵਾਟਰ ਹੈ ਇਹਨੂੰ ਸਿੱਧਾ ਧਰਤੀ ਦੇ ਵਿੱਚ ਪਾ ਦਿਓ, ਪਰ ਅਸੀਂ ਬੀਤੇ ਦਿਨੀ ਜੈ ਸਿੰਘ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ, ਜੈ ਸਿੰਘ ਕੱਕੜਵਾਲ ਕਾਫੀ ਸਮਝ ਰੱਖਦੇ ਨੇ। ਉਹ ਕਹਿੰਦੇ ਜਿਹੜੇ ਸੋਲਿਡ ਵੇਸਟ ਮਿਲੇ ਹੁੰਦੇ ਆ, ਜੇ ਇਹਨੂੰ ਅਸੀਂ ਧਰਤੀ 'ਚ ਪਾਵਾਂਗੇ ਤਾਂ ਹੋਰ ਵੀ ਸਾਡੀ ਜਿਹੜੀ ਲੇਅਰ ਆ ਉਹਦਾ ਨੁਕਸਾਨ ਕਰਾਂਗੇ, ਕਿਉਂਕਿ ਕੁਦਰਤੀ ਤਰੀਕੇ ਨਾਲ ਜਿਹੜਾ ਥੱਲੇ ਜਾਣਾ ਪਾਣੀ ਉਹਦਾ ਹੋਰ ਮੈਥਡ ਹੈ, ਅਸੀਂ ਸਿੱਧਾ ਉਸੇ ਲੇਅਰ 'ਚ ਪਾ ਦਿੰਦੇ ਹਾਂ।
ਜਿਹੜਾ ਪਾਣੀ ਦਾ ਕ੍ਰਾਈਸਿਸ ਹੈ ਨਾ, ਬਹੁਤ ਵੱਡੇ ਪੱਧਰ ਤੇ ਹੈਗਾ ਇਸ ਟਾਈਮ ਤੇ। ਈਵਨ ਪੰਜਾਬ ਦੇ ਜਿਹੜੇ ਡੈਮਸ ਨੇ, ਜਿੱਥੇ ਰੈਜ਼ਰਵਾਇਰਸ ਹੈਗਾ ਪਾਣੀ, ਜਿਹੜਾ ਪਾਣੀ ਆਪਣੇ ਇਰੀਗੇਸ਼ਨ ਲਈ ਤੇ ਆਪਣੀ ਪਾਵਰ ਜਨਰੇਸ਼ਨ ਲਈ ਵਰਤਿਆ ਜਾਂਦਾ ਹੈਗਾ ਉਹਨਾਂ ਦੇ ਡੈਮਸ ਤੋਂ ਪਾਣੀ, ਉਹਦੇ ਵਿੱਚ ਜਿਹੜਾ ਹੈ ਇਸ ਟਾਈਮ ਤੇ ਲੈਵਲ ਹੈਗਾ ਉਹ ਮਤਲਬ ਕਿ ਲੈਸ ਦੈਨ 20% ਹੈਗਾ। ਇਸ ਵਾਰੀ ਇੱਕ ਤਾਂ ਕੈਚਮੈਂਟ ਏਰੀਆ ਦੇ ਵਿੱਚ ਬਰਫ਼ ਬਹੁਤ ਘੱਟ ਪਈ ਆ ਤੇ ਇੱਕ ਜਿਹੜਾ ਮਈ ਦਾ ਤੇ ਜੂਨ ਦੇ ਮਹੀਨੇ ਵਿੱਚ ਬਾਰਿਸ਼ ਬਹੁਤ ਘੱਟ ਹੋਈ ਹੈਗੀ ਆ। 70+% ਜਿਹੜੀ ਹੈਗੀ ਡੈਫਿਸਿਟ ਹੈਗਾ ਰੇਨਫਾਲ ਦਾ।
ਤੇ ਨਾ ਰੇਨਫਾਲ ਹਿਮਾਚਲ ਪ੍ਰਦੇਸ਼ ਵਿੱਚ ਹੋਈ ਆ। 57% ਡੈਫਿਸਿਟ ਹੈਗਾ ਹਿਮਾਚਲ ਪ੍ਰਦੇਸ਼ ਦੇ ਵਿੱਚ। ਉਹਦੇ ਕਰਕੇ ਜਿਹੜਾ ਡੈਮ ਦੇ ਵਿੱਚ, ਚਾਹੇ ਉਹ ਪੌਂਗ ਡੈਮ ਹੈਗਾ, ਚਾਹੇ ਥੀਨ ਡੈਮ ਹੈਗਾ, ਚਾਹੇ ਭਾਖੜਾ ਡੈਮ ਹੈਗਾ, ਇਹਨਾਂ ਸਾਰਿਆਂ ਵਿੱਚ ਜਿਹੜਾ ਪਾਣੀ ਦਾ ਲੈਵਲ ਹੈਗਾ ਬਹੁਤ ਘੱਟ ਗਿਆ ਹੈਗਾ ਤੇ ਉਹ ਆਪਣਾ ਜਿਹੜਾ ਨਾਰਮਲ ਲੈਵਲ ਹੈਗਾ ਉਦੋਂ ਵੀ ਥੱਲੜੇ ਲੈਵਲ ਤੇ ਹੈਗਾ ਪਾਣੀ ਦਾ ਲੈਵਲ ਜਿਹੜਾ ਹੈਗਾ। ਹੁਣ ਦੇਖਦੇ ਹਾਂ ਕਿ ਹੁਣ ਮੀਂਹ ਸ਼ੁਰੂ ਹੋਏ ਹੈਗੇ ਆ, ਮਾਨਸੂਨ ਸੀਜ਼ਨ ਆਇਆ ਹੈਗਾ ਤੇ ਹੁਣ ਦੇਖਦੇ ਹਾਂ ਕਿ ਇਹਨਾਂ ਦੇ ਵਿੱਚ ਕਿੰਨਾ ਪਾਣੀ ਭਰ ਰਿਹਾ। ਬਾਕੀ ਆਪਾਂ ਦੇਖ ਰਹੇ ਹਾਂ ਕਿ ਜਿਹੜੀਆਂ ਰੇਟਿੰਗਸ ਹੁੰਦੀਆਂ ਨੇ ਮਾਰਕੀਟ ਦੀਆਂ, ਉਹ ਵੀ ਜਿਸ ਤਰ੍ਹਾਂ ਦਾ ਇੰਡੀਆ ਵਿੱਚ ਇਸ ਟਾਈਮ ਤੇ ਵਾਟਰ ਕ੍ਰਾਈਸਿਸ ਹੈਗਾ, ਉਹਦੇ ਨਾਲ ਜਿਹੜੀ ਮਾਰਕੀਟ ਰੇਟਿੰਗਸ ਆ ਉਹ ਵੀ ਥੱਲੇ ਆ ਰਹੀਆਂ ਹੈਗੀਆਂ ਨੇ। ਜਿਸ ਤਰ੍ਹਾਂ ਕਿ ਇਕਨੋਮਿਕ ਟਾਈਮਸ ਦੀ ਰਿਪੋਰਟ ਹੈਗੀ ਆ, ਉਹਦੇ ਨਾਲ ਇਹ ਵੀ ਦੱਸਿਆ ਗਿਆ ਹੈਗਾ ਕਿ ਜਿਹੜੀ ਆਪਣੇ ਕੋਲ ਪ੍ਰੋਪਰ ਵਾਟਰ ਮੈਨੇਜਮੈਂਟ ਰਿਸੋਰਸਿਸ ਹੋਣੇ ਚਾਹੀਦੇ ਨੇ, ਉਹ ਪ੍ਰੋਪਰਲੀ ਇੰਡੀਆ ਦੇ ਵਿੱਚ ਹਜੇ ਹੈ ਨਹੀਂ ਗੇ ਤੇ ਨਾ ਹੀ ਗੌਰਮੈਂਟ ਇਸ ਵੱਲ ਤਵੱਜੋ ਦੇ ਰਹੀ ਹੈਗੀ ਆ। ਜੇ ਆਪਾਂ ਪੰਜਾਬ ਦਾ ਲਈਏ, ਪੰਜਾਬ ਦੇ ਜਿਹੜੇ 138 ਬਲਾਕ ਹੈਗੇ ਆ ਪਾਣੀ ਵਾਲੇ, ਜਿਹੜੇ ਵਾਟਰ ਜ਼ੋਨਸ ਕਹੇ ਜਾਂਦੇ ਨੇ, ਉਹਨਾਂ ਚੋਂ ਜਿਹੜੇ 109 ਬਲਾਕ ਹੈਗੇ ਆ, ਉਹਨਾਂ ਦੇ ਵਿੱਚ ਪਾਣੀ ਦਾ ਜਿਹੜਾ ਲੈਵਲ ਹੈਗਾ ਗਰਾਊਂਡ ਵਾਟਰ ਦਾ, ਉਹ ਚਿੰਤਾਜਨਕ ਲੈਵਲ ਤੋਂ ਵੀ ਥੱਲੇ ਚਲਾ ਗਿਆ ਹੋਇਆ ਹੈਗਾ ਤੇ ਬਹੁਤ ਥਾਵਾਂ ਤੇ ਡਾਰਕ ਜ਼ੋਨਸ ਐਲਾਨੇ ਗਏ ਨੇ, ਜਿੱਥੇ ਕਿ ਹੋਰ ਜਿਹੜਾ ਹੈਗਾ ਨਾ ਤਾਂ ਟਿਊਬਵੈੱਲ ਲੱਗ ਸਕਦੇ ਹੈਗੇ।
ਜੀ।
ਅੱਗੇ ਹੀ 14,56,000 ਟਿਊਬਵੈੱਲਸ ਹੈਗੇ ਆ ਪੰਜਾਬ ਦੇ ਵਿੱਚ, ਪਰ ਇਹ ਵੀ ਦੇਖਣ ਚ ਆਇਆ ਹੈਗਾ ਕਿ ਜਿਹੜਾ ਪਾਣੀ ਬਹੁਤਾ ਮਤਲਬ ਕਿ ਵੇਸਟ ਕੀਤਾ ਜਾ ਰਿਹਾ, ਉਹ ਇੰਡਸਟਰੀਅਲ ਪਰਪਸਿਸ ਲਈ ਵੇਸਟ ਹੋ ਰਿਹਾ ਹੈਗਾ ਪਾਣੀ, ਨਾ ਕਿ ਆਪਣੇ ਐਗਰੀਕਲਚਰ ਪਰਪਸਿਸ ਕਰਕੇ, ਕਿਉਂਕਿ ਪਾਣੀ ਤੇ ਸਟ੍ਰੈਸ ਬਹੁਤ ਹੈਗਾ ਗਰਾਊਂਡ ਵਾਟਰ ਤੇ, ਕਿਉਂਕਿ ਜਿਹੜੀ ਨਹਿਰਾਂ ਦੀ ਵਿਵਸਥਾ ਹੈਗੀ ਆ ਪਾਣੀ ਦੀ, ਉਹ ਪ੍ਰੋਪਰਲੀ ਪਹਿਲੇ ਉਹਦੀ ਤਿਆਰੀ ਨਹੀਂ ਕੀਤੀ ਗਈ, ਨਾ ਉਹਨਾਂ ਵੱਲ ਪਿਛਲੇ 56-60 ਸਾਲ ਤੋਂ ਉਹਨਾਂ ਵੱਲ ਕੋਈ ਧਿਆਨ ਦਿੱਤਾ ਹੈਗਾ, ਉਹਨਾਂ ਦੀ ਰਿਪੇਅਰਸ ਬਾਰੇ, ਉਹਨਾਂ ਦੇ ਹੋਰ ਸਿਲਟਿੰਗ ਬਾਰੇ। ਤੇ ਇਸ ਕਰਕੇ ਪਾਣੀ ਦਾ ਜੋ ਜਿਸ ਤਰ੍ਹਾਂ ਮੈਨੇਜਮੈਂਟ ਹੋਣੀ ਚਾਹੀਦੀ ਆ, ਹੋ ਨਹੀਂ ਰਹੀ। ਰੇਨ ਹਾਰਵੈਸਟਿੰਗ ਜਿਹੜੀ ਹੋਣੀ ਚਾਹੀਦੀ ਆ, ਉਹਦੀਆਂ ਫੈਸਿਲਿਟੀਜ਼ ਬਹੁਤ ਘੱਟ ਨੇ ਪੰਜਾਬ ਵਿੱਚ ਵੀ ਤੇ ਇੰਡੀਆ ਲੈਵਲ ਤੇ ਵੀ ਹੈਗਾ। ਜਿਹੜੀਆਂ ਇੰਡੀਆ ਦੀਆਂ ਟੋਟਲ ਵਾਟਰ ਬਾਡੀਜ਼ ਨੇ, 150 ਰੈਜ਼ਰਵਾਇਰਸ ਨੇ, ਉਹਨਾਂ ਵਿੱਚ ਵੀ ਪਾਣੀ ਜਿਹੜਾ ਹੈਗਾ ਮਿਕਦਾਰ ਉਹਦੇ 'ਚ ਬਹੁਤ ਘੱਟ ਹੈਗੀ, ਅਰਾਊਂਡ 23 ਜਾਂ 24% ਪਾਣੀ ਹੈਗਾ ਉਹਨਾਂ ਰੈਜ਼ਰਵਾਇਰਸ ਦੇ ਵਿੱਚ। ਸੋ ਇਸ ਕਰਕੇ ਸਾਰੇ ਕਾਸੇ ਦਾ ਇਫੈਕਟ ਪੈ ਰਿਹਾ ਹੈਗਾ ਗਰਾਊਂਡ ਵਾਟਰ ਤੇ, ਤੇ ਜਿਹੜੀ ਐਕਸੈਸਿਵ ਪੰਪਿੰਗ ਹੋ ਰਹੀ ਆ ਪਾਣੀ ਦੀ ਤੇ ਨਹਿਰਾਂ ਦੀ ਨਾ ਉਪਲਬਧੀ ਹੋਣ ਕਰਕੇ ਨਹਿਰੀ ਪਾਣੀ ਦੀ, ਇਹਦੇ ਨਾਲ ਆਪਣੇ ਆਉਣ ਵਾਲੇ ਦਿਨਾਂ ਦੇ ਵਿੱਚ ਪਾਣੀ ਤੇ ਜਿਹੜਾ ਸਟ੍ਰੈਸ ਹੈਗਾ ਉਹ ਹੋਰ ਵਧੂਗਾ ਧਰਤੀ ਤੇ।
ਜੀ, ਤੇ ਗਿੱਲ ਸਾਹਿਬ, ਇੱਕ ਮੇਰੇ ਕੋਲੇ ਸਵਾਲ ਹੈ ਕਿ ਜਿਹਦੇ ਪਾਰਲੀਮੈਂਟ ਦੇ ਵਿੱਚ ਰਾਹੁਲ ਗਾਂਧੀ ਹੋਰਾਂ ਦੀ ਸਪੀਚ ਤੇ ਆਪੋਜੀਸ਼ਨ ਦਾ ਰੋਲ ਕਿਵੇਂ ਜੇ ਦੇਖਦੇ ਹੋ ਤੁਸੀਂ ਉਸ ਨੂੰ?
ਇਸ ਵਾਰੀ ਜਿਹੜੀ ਸਪੀਚ ਰਾਹੁਲ ਗਾਂਧੀ ਨੇ ਦਿੱਤੀ ਹੈ ਨਾ, ਲੀਡਰ ਆਫ the opposition ਵੱਲੋਂ ਪਹਿਲੀ ਉਹਦੀ ਸਪੀਚ ਸੀਗੀ ਪਾਰਲੀਮੈਂਟ ਦੇ ਵਿੱਚ, ਜਿਹੜਾ 18ਵਾਂ ਹੁਣ ਸ਼ੁਰੂ ਹੋਈ ਹੈ ਅਸੈਂਬਲੀ, ਮਤਲਬ ਪਾਰਲੀਮੈਂਟ, ਉਹਦੇ ਵਿੱਚ ਉਹਨੇ ਆਪਣਾ ਲੈ ਕੇ ਗੋਡਸ ਦੀਆਂ ਪਿਕਚਰਸ ਦਾ ਸਹਾਰਾ ਲੈ ਕੇ ਉਹਨੇ ਇਸ ਤਰ੍ਹਾਂ ਦਾ ਨੈਰੇਟਿਵ ਪੇਸ਼ ਕੀਤਾ। ਉਹਨੇ 90 ਮਿੰਟਸ ਦੀ ਉਹਦੀ ਸਪੀਚ ਹੈਗੀ ਆ ਪਾਰਲੀਮੈਂਟ ਦੇ ਵਿੱਚ ਤੇ ਬੜੀ ਪਾਵਰਫੁਲ ਸਪੀਚ ਸੀਗੀ, ਵੈਰੀ ਗੁੱਡ ਓਰੇਸ਼ਨ ਸੀਗੀ ਉਹਦੀ। ਤੇ ਉਹਨੇ ਨੈਰੇਟਿਵ ਵੀ ਜਿਹੜੇ ਰੱਖੇ ਹੈਗੇ, ਬੜੇ ਸ਼ਾਰਪ ਨੈਰੇਟਿਵਸ ਰੱਖੇ ਹੈਗੇ ਆ। ਤੇ ਉਹਨੇ ਇੱਕ ਤਰ੍ਹਾਂ ਦੇ ਨਾਲ ਸਾਰੀ ਸਰਕਾਰ ਜਿਹੜੀ ਭਾਰਤੀ ਜਨਤਾ ਪਾਰਟੀ ਦੀ, ਉਹਨੂੰ ਘੇਰੇ ਵਿੱਚ ਲਿਆਇਆ ਸੀ। ਈਵਨ ਕਿ ਪ੍ਰਾਈਮ ਮਿਨਿਸਟਰ ਆਫ ਇੰਡੀਆ ਨੂੰ ਇੰਟਰਜੈਕਟ ਕਰਨਾ ਪਿਆ ਉਹਨਾਂ ਦੀ ਸਪੀਚ ਦੇ ਦੌਰਾਨ। ਦੋ ਵਾਰੀ ਇੰਡੀਆ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਨੂੰ ਇੰਟਰਜੈਕਟ ਕਰਨਾ ਪਿਆ, ਜਿਹੜੇ ਡਿਫੈਂਸ ਮਿਨਿਸਟਰ ਨੇ ਰਾਜਨਾਥ ਸਿੰਘ, ਉਹਨਾਂ ਨੂੰ ਉੱਠ ਕੇ ਬੋਲਣਾ ਪਿਆ ਹੈਗਾ। ਇਸੇ ਤਰ੍ਹਾਂ ਐਗਰੀਕਲਚਰ ਮਿਨਿਸਟਰ ਨੂੰ ਵੀ ਉੱਠ ਕੇ ਬੋਲਣਾ ਪਿਆ, ਈਵਨ ਪਾਰਲੀਮੈਂਟਰੀ ਅਫੇਅਰਸ ਦੇ ਮਿਨਿਸਟਰ ਨੂੰ ਵੀ ਇੰਟਰਜੈਕਟ ਕਰਨਾ ਪਿਆ। ਇੰਨੀ ਪਾਵਰਫੁਲ ਸਪੀਚ ਸੀਗੀ ਰਾਹੁਲ ਗਾਂਧੀ ਦੀ। ਉਹਦਾ ਜਿਹੜਾ ਰਿਜੁਆਇੰਡਰ ਦਿੱਤਾ ਹੈਗਾ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੇ, ਉਹ ਇੰਨਾ ਪਾਵਰਫੁਲ ਨਹੀਂ ਸੀਗਾ, ਉਹ ਬੜਾ ਟੇਸਟਲੈਸ ਮਤਲਬ ਕਿ ਰਿਜੁਆਇੰਡਰ ਸੀਗਾ as compare to the Rahul Gandhi speech.
ਜੀ, ਉੱਥੇ ਇੱਕ ਗੱਲ ਹੋਰ ਵੀ ਬੜੀ ਖੁੱਲ੍ਹ ਕੇ ਸਾਹਮਣੇ ਆ ਗਈ, ਜਿਹੜਾ ਉਹਨਾਂ ਨੇ ਆਪਣੇ ਅਗਨੀਵੀਰ ਦੀ ਗੱਲ ਕੀਤੀ ਸੀ, ਪੰਜਾਬ ਦੇ ਅਗਨੀਵੀਰ ਦੀ ਉਹਨਾਂ ਨੇ ਚਰਚਾ ਕੀਤੀ ਤੇ ਰੱਖਿਆ ਮੰਤਰੀ ਨੇ ਕਿਹਾ ਜੀ ਕਿ 1-1 ਕਰੋੜ ਰੁਪਈਆ ਇਹਨਾਂ ਨੂੰ ਦਿੱਤਾ ਜਾ ਰਿਹਾ ਹੈ। ਬਰਨਾਲੇ ਦਾ ਇੱਕ ਨੌਜਵਾਨ ਆ, ਉਸ ਨੂੰ ਕੁਛ ਨਹੀਂ ਮਿਲਿਆ, 48 ਲੱਖ ਰੁਪਈਆ ਜਿਹੜਾ ਉਹ ਮਿਲਿਆ। ਰਾਜਪੁਰੇ ਦੇ ਇੱਕ ਨੌਜਵਾਨ ਨੂੰ ਜਿਹੜੇ ਦੀ ਮੌਤ ਹੋ ਗਈ ਸੀ। ਸੋ ਹੋਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਖੁੱਲ੍ਹ ਕੇ ਆਈਆਂ ਤੇ ਪੰਜਾਬ ਵੱਡੇ ਪੱਧਰ ਤੇ ਚਰਚਾ ਦੇ ਵਿੱਚ ਰਿਹਾ ਜੀ।
ਹਾਂ, ਪੰਜਾਬ ਦਾ ਉਹਨਾਂ ਨੇ ਸਿੱਖਸ ਦਾ ਜ਼ਿਕਰ ਕੀਤਾ ਰਾਹੁਲ ਗਾਂਧੀ ਨੇ ਆਪਣੀ ਸਪੀਚ ਦੇ ਵਿੱਚ, ਤੇ ਉਹਨੇ ਇਸ ਦਾ ਵੀ ਅਗਨਵੀਰ ਦਾ ਜਿਹੜਾ ਇਸ਼ੂ ਸੀਗਾ ਬੜਾ ਪਾਵਰਫੁਲ ਤਰੀਕੇ ਨਾਲ ਉਹਨੇ ਸਾਹਮਣੇ ਲੈ ਕੇ ਆਂਦਾ ਪਾਰਲੀਮੈਂਟ ਦੇ, ਕਿ ਜਿਹੜੇ ਅਗਨਵੀਰ ਜਿਹੜੀ ਨਵੀਂ ਸਕੀਮ ਯੋਜਨਾ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਹੁਣਾਂ ਨੇ ਲਾਂਚ ਕੀਤੀ ਸੀਗੀ, ਉਹਦੇ ਵਿੱਚ ਇੱਕ ਤਾਂ ਜਿਹੜੇ ਅਗਨਵੀਰ ਜਦੋਂ ਸ਼ਹੀਦ ਹੋ ਜਾਂਦਾ ਉਹਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਜਾਂਦਾ ਗਾ, ਤੇ ਨਾ ਹੀ ਉਹਨਾਂ ਨੂੰ ਉਹਨੇ ਕਿਹਾ ਵੀ ਇਹਨਾਂ ਨੂੰ ਪ੍ਰੋਪਰ ਜਿਹੜੀ ਫਾਈਨੈਂਸ਼ੀਅਲ ਕੰਪਨਸੇਸ਼ਨ ਮਿਲਣੀ ਚਾਹੀਦੀ ਆ, ਨਾ ਉਹ ਮਿਲਦੀ ਹੈਗੀ, ਨਾ ਇਹਨਾਂ ਨੂੰ ਕੋਈ ਪੈਨਸ਼ਨ ਮਿਲਦੀ ਹੈਗੀ ਆ। ਸੋ ਇਸ ਕਰਕੇ ਉਹਨੇ ਇਸ ਸਾਰੀ ਸਕੀਮ ਤੇ ਕੁਐਸਚਨ ਖੜੇ ਕੀਤੇ ਸੀ।
ਜੀ
ਉਹਨਾਂ ਨੇ ਇਹ ਵੀ ਐਲਾਨ ਕੀਤਾ ਵੀ ਜੇ ਕੱਲ੍ਹ ਨੂੰ ਸਾਡੀ ਸਰਕਾਰ ਬਣਦੀ ਹੈਗੀ ਆ ਤਾਂ ਅਸੀਂ ਇਸ ਸਕੀਮ ਨੂੰ ਟੋਟਲੀ ਰੱਦ ਕਰਾਂਗੇ। ਤੇ ਇਸ ਤੇ ਬੜਾ ਸ਼ਾਰਪ ਰਿਐਕਸ਼ਨ ਆਇਆ ਇੰਡੀਆ ਦੇ ਡਿਫੈਂਸ ਮਿਨਿਸਟਰ ਵੱਲੋਂ। ਉਹਨਾਂ ਨੇ ਉੱਥੇ ਦਾਅਵਾ ਕੀਤਾ ਪਾਰਲੀਮੈਂਟ ਦੇ ਵਿੱਚ ਕਿ ਇਹ ਮਿਸਲੀਡ ਕਰ ਰਿਹਾ ਹੈਗਾ ਰਾਹੁਲ ਗਾਂਧੀ ਹਾਊਸ ਨੂੰ, ਜਦ ਕਿ ਅਸੀਂ 1 ਕਰੋੜ ਰੁਪਏ ਦੀ ਕੰਪਨਸੇਸ਼ਨ ਦਿੰਨੇ ਹੈਗੇ ਅਗਨੀਵੀਰ ਸਕੀਮ ਦਾ, ਤੇ ਅਗਨੀਵੀਰ ਸਕੀਮ ਨੂੰ ਅਸੀਂ ਲਿਆਉਣ ਤੋਂ ਪਹਿਲੇ ਬੜਾ ਖੁੱਲ੍ਹਾ ਵਿਚਾਰ ਵਟਾਂਦਰਾ ਕੀਤਾ ਸੀਗਾ ਤੇ ਉਸ ਦੀ ਸਲਾਹ ਲੈਣ ਤੋਂ ਬਾਅਦ ਐਕਸਪਰਟਸ ਦੀ ਤਾਂ ਹੀ ਅਸੀਂ ਅਗਨੀਵੀਰ ਸਕੀਮ ਜਿਹੜੀ ਲੈ ਕੇ ਆਏ ਹਾਂ, ਤਾਂ ਕਿ ਇੰਡੀਅਨ ਆਰਮੀ ਨੂੰ ਅਸੀਂ ਯੰਗ ਤੇ ਵੈਰੀ ਐਕਟਿਵ ਰੱਖ ਸਕੀਏ। ਜਦ ਕਿ ਰਾਹੁਲ ਗਾਂਧੀ ਨੇ ਕੁਐਸਚਨ ਉਠਾਇਆ ਕਿ ਜਿਹੜਾ ਚਾਈਨੀਜ਼ ਆਰਮੀ ਹੈ ਦਾ ਪ੍ਰੈਪਰੇਸ਼ਨ ਟਾਈਮ ਹੈ ਇੱਕ ਸੋਲਜਰ ਦਾ, ਉਹ 5 ਸਾਲ ਹੈਗਾ, ਜਦ ਕਿ ਅਗਨੀਵੀਰ ਦਾ ਜਿਹੜਾ ਹੈਗਾ ਉਹਨੂੰ ਸਿਰਫ ਕੁਛ ਮਹੀਨਿਆਂ ਦੀ ਟ੍ਰੇਨਿੰਗ ਦੇਣ ਤੋਂ ਬਾਅਦ ਉਹਨਾਂ ਨੂੰ ਕੰਬਾਟ ਡਿਊਟੀ ਤੇ ਭੇਜ ਦਿੱਤਾ ਜਾਂਦਾ ਹੈਗਾ।
ਜੀ ਜੀ, ਬਹੁਤ ਮਿਹਰਬਾਨੀ ਗਿੱਲ ਸਾਹਿਬ, ਸ਼ਾਮਲ ਹੋਣ ਦੇ ਵਾਸਤੇ ਬਹੁਤ ਧੰਨਵਾਦ ਜੀ।
Thank you so much, Sukhnaib.
Welcome again. Kuki Gill ਹੋਰਾਂ ਦਾ ਸਾਥ ਹਮੇਸ਼ਾ ਰਹਿੰਦਾ ਜੀ ਤੇ ਅੱਜ ਫੇਰ ਉਹ ਆਪਣੇ ਨਾਲ ਸ਼ਾਮਲ ਸੀ। ਮੈਂ ਦੱਸ ਦਿਆਂ, ਇਸ ਪ੍ਰੋਗਰਾਮ ਦੇ ਨਾਲ ਨਾਲ ਅਸੀਂ ਜੱਟਾ ਤੇਰੀ ਜੂਨ ਬੁਰੀ ਪ੍ਰੋਗਰਾਮ ਨੂੰ ਦੁਬਾਰਾ ਸ਼ੁਰੂ ਕੀਤਾ। ਪਹਿਲਾਂ ਪੰਜਾਬ ਟੀਵੀ ਦੇ ਉੱਤੇ ਕਰਦੇ ਸੀ ਤੇ ਹੁਣ ਇਸ ਪਲੇਟਫਾਰਮ ਤੇ PNO Media Group ਜਾਂ ਸਾਡੇ ਜਿਹੜੇ ਜਿੱਥੇ ਵੀ ਲਿੰਕਸ ਨੇ। ਕੱਲ ਇੱਕ ਐਪੀਸੋਡ ਸਾਂਝਾ ਕੀਤਾ ਪਿੰਡ ਆਲਮਵਾਲਾ, ਮੁਕਤਸਰ ਸਾਹਿਬ ਜ਼ਿਲ੍ਹੇ ਦਾ। ਉੱਥੇ ਵਿਥਿਆ ਗਈ ਇੱਕ ਬੁੱਢੀ ਮਾਂ ਦੀ, ਜਿਹਦੀ ਉਮਰ 84 ਸਾਲ ਹੈ, 51-52 ਸਾਲ ਉਹਦੇ ਪੁੱਤ ਦੀ ਉਮਰ ਹੈ। ਪੁੱਤ ਨੂੰ ਪੋਲੀਓ ਹੋਇਆ ਸੀ ਤੇ ਵੱਡੇ ਪੁੱਤ ਨੇ ਜ਼ਮੀਨ ਹਥਿਆ ਲਈ, ਮਾਂ ਨੂੰ ਤੇ ਭਰਾ ਨੂੰ ਘਰੋਂ ਕੱਢਤਾ। ਉਹ ਵਿਦ ਫੈਕਟਸ ਤੁਹਾਡੇ ਸਾਹਮਣੇ ਹੈ। ਇਹੋ ਜਿਹੀਆਂ ਚੀਜ਼ਾਂ ਹੋਰ ਜਿਹੜੀਆਂ ਜ਼ਮੀਨ ਨਾਲ ਜੁੜੀਆਂ, ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਕਰਦੇ ਰਹੀਏ, ਤੁਹਾਡੇ ਸਾਥ ਦੀ ਲੋੜ ਹੈ। ਹੋਰ ਕੁਝ ਨਹੀਂ ਚਾਹੁੰਦੇ, ਤੁਸੀਂ ਇਸ ਚੀਜ਼ ਨੂੰ ਦੇਖੋ ਤੇ ਅੱਗੇ ਦੀ ਅੱਗੇ ਸ਼ੇਅਰ ਕਰੋ। ਜੇ ਤੁਹਾਨੂੰ ਗੱਲ ਚੰਗੀ ਲੱਗਦੀ ਹੈ ਤਾਂ ਜ਼ਰੂਰ ਉਹਦੇ ਤੇ ਕਮੈਂਟ ਕਰੋ। ਅਸੀਂ ਫੇਰ ਮਿਲਾਂਗੇ, ਫੇਰ ਜੁੜਾਂਗੇ ਇਨਸਾਨੀਅਤ ਦੀ ਗੱਲ ਕਰਦੇ ਹੋਏ ਇਸੇ ਪਲੇਟਫਾਰਮ ਤੇ। ਰੱਬ ਰਾਖਾ।